ਇੱਕ ਪਾਸੇ ਸੈਸ਼ਨ ਅੱਜ ਫਿਰ ਸ਼ੁਰੂ ਹੋਣ ਜਾ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਹੁਣ ਪ੍ਰਤਾਪ ਬਾਜਵਾ ਸਰਕਾਰ ਦੇ ਖਿਲਾਫ ਦਿਖਾਈ ਦੇ ਰਹੇ ਨੇ। ਤੇ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ ਤੇ ਦੂਜੇ ਪਾਸੇ ਉੱਥੇ ਹੀ ਵਿਰੋਧੀ ਧਿਰ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਚੱਕਦੀ ਹੋਈ ਨਜ਼ਰ ਆ ਰਹੀ ਹੈ। ਪ੍ਰਤਾਪ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਪੰਜਾਬ 'ਚ ਹੜ੍ਹ ਆਏ ਨੇ, ਉਸ ਦੀ ਨਲਾਇਕੀ ਜਿਹੜੀ ਕਿ ਪੰਜਾਬ ਸਰਕਾਰ ਦੀ ਦਿਖਾਈ ਦਿੱਤੀ ਹੈ ਤੇ ਜਿਸ ਤੋਂ ਬਾਅਦ ਸਭ ਤੋਂ ਵੱਡੇ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੰਨਿਆ ਗਿਆ। ਹੋਰ ਕੀ ਕੁਝ ਕਹਿਣਾ ਪ੍ਰਤਾਪ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆ ਇਰੀਗੇਸ਼ਨ ਦੀ ਆਪਣੀ ਖੁਦ ਦੀ ਜ਼ਮੀਨ ਹੈ, ਇਹ ਪੁੱਟ ਲਈ ਹੈ। ਇਹਦਾ ਹੀ ਫਿਰ ਇਹਨਾਂ ਬਿੱਲ ਬਣਾ ਲੈਣਾ ਤੇ ਇਹਦੇ ਹੀ ਪੈਸੇ ਚੱਕ ਚੁੱਕ ਜਾਣੇ ਠੇਕੇਦਾਰਾਂ ਨੇ ਵੀ ਤੇ ਇਹਨਾਂ ਨੇ। ਅਨਫੋਰਚੂਨੇਟ ਹੈ ਕਿ ਕਈ ਸਾਲਾਂ ਤੋਂ ਲਗਾਤਾਰ ਇਰੀਗੇਸ਼ਨ ਦੇ ਵਿੱਚ ਵੱਡੇ ਪੈਮਾਨੇ ਤੇ ਚੋਰੀ ਤੇ ਡਕੈਤੀ ਚੱਲ ਰਹੀ। ਜੇ ਆਂਦੇ ਟਾਈਮ ਵਿੱਚ ਪੰਜਾਬ ਨੂੰ ਬਚਾਉਣਾ ਹੈ, ਆਪਣੇ ਏਰੀਆਜ਼ ਬਚਾਣੇ ਨੇ, ਸਾਰਿਆਂ ਨਾਲੋਂ ਵੱਡਾ ਨੈਗਲੀਜੈਂਸ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਦਾ, ਇਹਨਾਂ ਦੇ ਸੈਕਟਰੀ ਦਾ, ਇਹਨਾਂ ਦੇ ਚੀਫ ਇੰਜੀਨੀਅਰ ਦਾ ਤਾਂ ਬਾਕੀਆਂ ਦੇ ਵੀ ਸਾਰਿਆਂ ਤੇ ਕੋਈ ਕਸਰ ਨਹੀਂ, ਉੱਤੋਂ ਲੈ ਕੇ ਥੱਲੋਂ ਤੱਕ ਸਾਰੇ ਇਸ ਕੰਮ 'ਚ ਰਲੇ ਨੇ। ਅਸੀਂ ਇਹਦੀ ਵੱਡੀ ਜੁਡੀਸ਼ੀਅਲ ਇਨਕੁਆਇਰੀ ਚਾਹੁੰਦੇ ਹਾਂ, ਟਾਈਮ ਬਾਉਂਡ ਚਾਹੁੰਦੇ ਹਾਂ, ਸਿਟਿੰਗ ਹਾਈ ਕੋਰਟ ਦਾ ਜੱਜ ਇਹਦੀ ਇਨਕੁਆਇਰੀ ਕਰੇ ਤੇ ਜਿਹੜੇ ਬੰਦਿਆਂ ਨੇ ਪੰਜਾਬ ਡੋਬਿਆ, ਜਿਨ੍ਹਾਂ ਨੇ ਪੰਜਾਬ ਕੰਗਲਾ ਬਣਾਤਾ, ਨਾਰਾ ਰੰਗਲੇ ਦਾ ਦੇਈ ਜਾਂਦੇ, ਪੰਜਾਬ ਕੰਗਲਾ ਕਰ, ਉਹ ਬੰਦਿਆਂ ਨੂੰ ਡਾਇਰੈਕਟਲੀ ਕ੍ਰਿਮੀਨਲ ਕੇਸ ਹੋਣ, ਉਹਨਾਂ ਦੀ ਟ੍ਰਾਇਲ ਕੋਰਟ ਦੇ ਵਿੱਚ ਹੋਏ, ਇਹਨਾਂ ਨੂੰ ਸਜ਼ਾਵਾਂ ਹੋਣ। ਇਸ ਤੋਂ ਥੱਲੇ, ਕਿਉਂਕਿ ਇਹਦੇ ਸੱਠ ਤੋਂ ਵੱਧ ਜਾਨਾਂ ਚਲੀਆਂ ਗਈਆਂ, ਚਾਰ ਲੱਖ ਤੋਂ ਵੱਧ ਜਾਨਵਰ ਮਾਰਿਆ ਗਿਆ, ਪੰਜ ਲੱਖ ਏਕੜ ਜ਼ਮੀਨ ਤਬਾਹ, ਬਿਲਕੁਲ ਫਸਲ ਖਰਾਬ ਹੋ ਗਈ, ਕਈ ਸੈਂਕੜਿਆਂ ਏਕੜ ਜ਼ਮੀਨ ਤੇ ਦਰਿਆਵਾਂ ਦੇ ਵਿੱਚ ਵਹਿ ਗਈ ਹੈ, ਸਤਲੁਜ ਦਰਿਆ 'ਚ ਵਹਿ ਗਈ, ਰਾਵੀ 'ਚ ਵਹਿ ਗਈ ਹੈ, ਬਿਆਸ ਦੇ ਵਿੱਚ ਵਹਿ ਗਈ। ਸਾਡੇ ਜਿੰਨੇ ਏਰੀਆਜ਼ ਨੇ ਤੁਸੀਂ ਵੇਖੋ, ਕਿਸੇ ਪਿੰਡ ਦੀ ਚਾਲੀ ਏਕੜ, ਕਿਸੇ ਦੀ ਪੰਜਾਹ ਏਕੜ, ਨਾਲੋਂ ਨਾਲ ਦਰਿਆ ਜਿਹੜਾ ਉਹ ਆਪਣਾ ਰੁੱਖ ਬਦਲੀ ਜਾਂਦਾ। ਮਲਕੀਅਤ ਇਹ ਗਵਰਨਮੈਂਟ ਦੀ ਨਹੀਂ, ਆਮ ਸਧਾਰਨ ਬੰਦਿਆਂ ਦੀ ਮਾਲਕੀ ਹੈ ਜਿਹੜੀ, ਉਹ ਸਾਰੀ ਦੀ ਸਾਰੀ ਤਬਾਹ ਹੋ ਗਈ। ਉਹਨਾਂ ਨੂੰ ਕੰਪਨਸੇਟ ਕੌਣ ਕਰੇਗਾ? ਉਹਦੇ ਵਿੱਚ ਹੁਣ ਪ੍ਰੂਫ ਹੀ ਨਹੀਂ ਰਹਿ ਗਿਆ। ਗਰਦੌਰੀਆਂ ਦਾ ਜ਼ਰੂਰ ਹੈ, ਬਟ ਹੁਣ ਤੁਸੀਂ ਜੇ ਵੇਖਦੇ ਹੋ ਥੱਲੇ ਜ਼ਮੀਨ ਨਹੀਂ ਰਹਿ ਗਈ, ਦਰਿਆ ਨਾਲ ਹੀ ਚੀਰ ਕੇ ਲੈ ਗਿਆ ਉਹਨਾਂ ਜ਼ਮੀਨਾਂ। ਤੋਂ ਇੱਕ ਬਹੁਤ ਵੱਡਾ ਮੁੱਦਾ ਅੱਜ ਸਪੈਸ਼ਲੀ ਮੈਂ ਇਸੇ ਗੱਲ ਕਰਨ ਆਇਆ, ਪੰਜਾਬ ਦੇ ਲੋਕਾਂ ਨੂੰ ਦੱਸੀਏ ਕਿ ਨਾ ਇਹਨਾਂ ਨੇ ਪੰਜਾਬ ਦਾ ਕੁਝ ਰਹਿਣ ਦਿੱਤਾ, ਨਾ ਜੰਮੂ ਕਸ਼ਮੀਰ ਦਾ ਰਹਿਣ ਦਿੱਤਾ। ਇੰਨਾ ਵੱਡਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ। ਇਹ ਗੱਲ ਕਰਦੇ ਨੇ ਭਾਖੜਾ ਬਿਆਸ ਦੀ ਤੇ ਪੌਂਗ ਡੈਮ ਦੀ, ਜਿਹੜੇ ਸੈਂਟਰ ਦੇ ਕੰਟਰੋਲ 'ਚ ਨੇ। ਮੈਂ ਕਹਿੰਦਾ ਥੋੜੀ ਦੇਰ ਉਹਨਾਂ ਨੂੰ ਛੱਡੋ, ਜਿਹੜਾ ਤੁਹਾਡੇ ਕੰਟਰੋਲ ਥੱਲੇ ਰਣਜੀਤ ਸਾਗਰ ਡੈਮ ਹੈ, ਉਹਨੇ ਡੋਬ ਦਿੱਤਾ ਸਾਰਾ ਜੀ। ਗੁਰਦਾਸਪੁਰ ਸਾਰਾ, ਅੰਮ੍ਰਿਤਸਰ ਉਹਨੇ ਡੋਬ ਦਿੱਤਾ। ਡਾਇਰੈਕਟਲੀ ਰਿਸਪੌਂਸਿਬਿਲਿਟੀ ਇਹਨਾਂ ਦੀ। ਤੇ ਕੱਲ ਅਸੀਂ ਇਸ ਦੀ ਗੱਲ ਫੇਰ ਆਵਾਜ਼ ਅਸੀਂ ਉਠਾਵਾਂਗੇ। ਸਾਰੇ ਸਾਥੀ ਇੱਥੇ ਜਿਹੜੇ ਇਕੱਤਰਿਤ ਹੋਏ ਨੇ, ਬਸ ਇੰਨੀ ਗੱਲ। ਆ ਇਰੀਗੇਸ਼ਨ ਦੀ ਆਪਣੀ ਖੁਦ ਦੀ ਜ਼ਮੀਨ ਹੈ, ਇਹ ਪੁੱਟ ਲਈ ਹੈ। ਇਹਦਾ ਹੀ ਫਿਰ ਇਹਨਾਂ ਬਿੱਲ ਬਣਾ ਲੈਣਾ ਤੇ ਇਹਦੇ ਹੀ ਪੈਸੇ ਚੱਕ ਚੁੱਕ ਜਾਣੇ ਠੇਕੇਦਾਰਾਂ ਨੇ ਵੀ ਤੇ ਇਹਨਾਂ ਨੇ। ਅਨਫੋਰਚੂਨੇਟ ਹੈ ਕਿ ਕਈ ਸਾਲਾਂ ਤੋਂ ਲਗਾਤਾਰ ਇਰੀਗੇਸ਼ਨ ਦੇ ਵਿੱਚ ਵੱਡੇ ਪੈਮਾਨੇ ਤੇ ਚੋਰੀ ਤੇ ਡਕੈਤੀ ਚੱਲ ਰਹੀ।
ਜੇ ਆਂਦੇ ਟਾਈਮ ਵਿੱਚ ਪੰਜਾਬ ਨੂੰ ਬਚਾਉਣਾ ਹੈ, ਆਪਣੇ ਏਰੀਆਜ਼ ਬਚਾਣੇ ਨੇ, ਸਾਰਿਆਂ ਨਾਲੋਂ ਵੱਡਾ ਨੈਗਲੀਜੈਂਸ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਦਾ, ਇਹਨਾਂ ਦੇ ਸੈਕਟਰੀ ਦਾ, ਇਹਨਾਂ ਦੇ ਚੀਫ ਇੰਜੀਨੀਅਰ ਦਾ ਤੇ ਬਾਕੀਆਂ ਦੇ ਵੀ ਸਾਰਿਆਂ ਤੇ ਕੋਈ ਕਸਰ ਨਹੀਂ, ਉੱਤੋਂ ਲੈ ਕੇ ਥੱਲੋਂ ਤੱਕ ਸਾਰੇ ਇਸ ਕੰਮ 'ਚ ਰਲੇ ਨੇ। ਅਸੀਂ ਇਹਦੀ ਵੱਡੀ ਜੁਡੀਸ਼ੀਅਲ ਇਨਕੁਆਇਰੀ ਚਾਹੁੰਦੇ ਹਾਂ, ਟਾਈਮ ਬਾਉਂਡ ਚਾਹੁੰਦੇ ਹਾਂ। ਸਿਟਿੰਗ ਹਾਈ ਕੋਰਟ ਦਾ ਜੱਜ ਇਹਦੀ ਇਨਕੁਆਇਰੀ ਕਰੇ ਤੇ ਜਿਹੜੇ ਬੰਦਿਆਂ ਨੇ ਪੰਜਾਬ ਡੋਬਿਆ, ਜਿਨ੍ਹਾਂ ਨੇ ਪੰਜਾਬ ਕੰਗਲਾ ਬਣਾਤਾ, ਨਾਰਾ ਰੰਗਲੇ ਦਾ ਦੇਈ ਜਾਂਦੇ, ਪੰਜਾਬ ਕੰਗਲਾ ਕਰ, ਉਹ ਬੰਦਿਆਂ ਨੂੰ ਡਾਇਰੈਕਟਲੀ ਕ੍ਰਿਮੀਨਲ ਕੇਸ ਹੋਣ, ਉਹਨਾਂ ਦੀ ਟ੍ਰਾਇਲ ਕੋਰਟ ਦੇ ਵਿੱਚ ਹੋਏ, ਇਹਨਾਂ ਨੂੰ ਸਜ਼ਾਵਾਂ ਹੋਣ। ਇਸ ਤੋਂ ਥੱਲੇ, ਕਿਉਂਕਿ ਇਹਦੇ ਸੱਠ ਤੋਂ ਵੱਧ ਜਾਨਾਂ ਚਲੀਆਂ ਗਈਆਂ, ਚਾਰ ਲੱਖ ਤੋਂ ਵੱਧ ਜਾਨਵਰ ਮਾਰਿਆ ਗਿਆ, ਪੰਜ ਲੱਖ ਏਕੜ ਜ਼ਮੀਨ ਤਬਾਹ, ਬਿਲਕੁਲ ਫਸਲ ਖਰਾਬ ਹੋ ਗਈ, ਕਈ ਸੈਂਕੜਿਆਂ ਏਕੜ ਜ਼ਮੀਨ ਤੇ ਦਰਿਆਵਾਂ ਦੇ ਵਿੱਚ ਵਹਿ ਗਈ ਹੈ। ਸਤਲੁਜ ਦਰਿਆ 'ਚ ਵਹਿ ਗਈ, ਰਾਵੀ 'ਚ ਵਹਿ ਗਈ ਹੈ, ਬਿਆਸ ਦੇ ਵਿੱਚ ਵਹਿ ਗਈ। ਸਾਡੇ ਜਿੰਨੇ ਏਰੀਆਜ਼ ਨੇ, ਤੁਸੀਂ ਵੇਖੋ, ਕਿਸੇ ਪਿੰਡ ਦੀ ਚਾਲੀ ਏਕੜ, ਕਿਸੇ ਦੀ ਪੰਜਾਹ ਏਕੜ, ਨਾਲੋਂ ਨਾਲ ਦਰਿਆ ਜਿਹੜਾ ਉਹ ਆਪਣਾ ਰੁੱਖ ਬਦਲੀ ਜਾਂਦਾ। ਮਲਕੀਅਤ ਇਹ ਗਵਰਨਮੈਂਟ ਦੀ ਨਹੀਂ, ਆਮ ਸਧਾਰਨ ਬੰਦਿਆਂ ਦੀ ਮਾਲਕੀ ਹੈ ਜਿਹੜੀ, ਉਹ ਸਾਰੀ ਦੀ ਸਾਰੀ ਤਬਾਹ ਹੋ ਗਈ। ਉਹਨਾਂ ਨੂੰ ਕੰਪਨਸੇਟ ਕੌਣ ਕਰੇਗਾ? ਉਹਦੇ ਵਿੱਚ ਹੁਣ ਪ੍ਰੂਫ ਹੀ ਨਹੀਂ ਰਹਿ ਗਿਆ। ਗਰਦੌਰੀਆਂ ਦਾ ਜ਼ਰੂਰ ਹੈ, ਬਟ ਹੁਣ ਤੁਸੀਂ ਜੇ ਵੇਖਦੇ ਹੋ, ਥੱਲੇ ਜ਼ਮੀਨ ਨਹੀਂ ਰਹਿ ਗਈ, ਦਰਿਆ ਨਾਲ ਹੀ ਚੀਰ ਕੇ ਲੈ ਗਿਆ ਉਹਨਾਂ ਜ਼ਮੀਨਾਂ। ਤੋ ਇੱਕ ਬਹੁਤ ਵੱਡਾ ਮੁੱਦਾ। ਅੱਜ ਸਪੈਸ਼ਲੀ ਮੈਂ ਇਸੇ ਗੱਲ ਕਰਨ ਆਇਆ, ਪੰਜਾਬ ਦੇ ਲੋਕਾਂ ਨੂੰ ਦੱਸੀਏ ਕਿ ਨਾ ਇਹਨਾਂ ਨੇ ਪੰਜਾਬ ਦਾ ਕੁਝ ਰਹਿਣ ਦਿੱਤਾ, ਨਾ ਜੰਮੂ ਕਸ਼ਮੀਰ ਦਾ ਰਹਿਣ ਦਿੱਤਾ। ਇੰਨਾ ਵੱਡਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ। ਇਹ ਗੱਲ ਕਰਦੇ ਨੇ ਭਾਖੜਾ ਬਿਆਸ ਦੀ ਤੇ ਪੌਂਗ ਡੈਮ ਦੀ, ਜਿਹੜੇ ਸੈਂਟਰ ਦੇ ਕੰਟਰੋਲ 'ਚ ਨੇ। ਮੈਂ ਕਹਿੰਦਾ ਥੋੜੀ ਦੇਰ ਉਹਨਾਂ ਨੂੰ ਛੱਡੋ, ਜਿਹੜਾ ਤੁਹਾਡੇ ਕੰਟਰੋਲ ਥੱਲੇ ਰਣਜੀਤ ਸਾਗਰ ਡੈਮ ਹੈ, ਉਹਨੇ ਡੋਬ ਦਿੱਤਾ ਸਾਰਾ ਜੀ। ਗੁਰਦਾਸਪੁਰ, ਸਾਰਾ ਅੰਮ੍ਰਿਤਸਰ ਉਹਨੇ ਡੋਬ ਦਿੱਤਾ। ਡਾਇਰੈਕਟਲੀ ਰਿਸਪੌਂਸਿਬਿਲਿਟੀ ਇਹਨਾਂ ਦੀ। ਤੇ ਕੱਲ ਅਸੀਂ ਇਸ ਦੀ ਗੱਲ ਫੇਰ ਆਵਾਜ਼ ਅਸੀਂ ਉਠਾਵਾਂਗੇ। ਸਾਰੇ ਸਾਥੀ ਇੱਥੇ ਜਿਹੜੇ ਇਕੱਤਰਿਤ ਹੋਏ ਨੇ, ਬਸ ਇਹੀ ਗੱਲ।